ਤਾਂ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਛੇੜੀ ਹੈ, ਵੱਡੀ ਕਾਮਯਾਬੀ ਮਿਲੀ ਹੈ। ਪੰਜ ਗ੍ਰਾਮ ਤੋਂ ਪੰਜ ਕਿਲੋ ਤੋਂ ਵੱਧ ਜਿਹੜੀ ਹੈਰੋਇਨ ਜਿਹੜੀ ਬਰਾਮਦ ਹੋਈ ਹੈ। ਅ, ਸਰ, ਇਹ ਕਾਰਟਲ ਕਿੱਥੋਂ ਚੱਲ ਰਿਹਾ ਸੀਗਾ ਔਰ ਕਿਵੇਂ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ?
ਦੇਖੋ, ਜਿਹੜਾ ਇਹ ਟਰਾਂਸ ਬਾਰਡਰ ਕਾਰਟਲ ਇਹਨੂੰ ਕਹਿ ਸਕਦੇ ਡਰੱਗਸ ਦਾ, ਜੇ ਤੋਂ ਆਪਾਂ ਦੇਖੀਏ ਕਿ ਪੰਜ ਕਿਲੋ ਸੌ ਗ੍ਰਾਮ ਹੀਰੋਇਨ ਕਾਫੀ ਵੱਡੀ ਰਿਕਵਰੀ ਹੈ, ਦੇਖਦੇ ਹੋਏ ਕਿ ਛੋਟੇ ਡਰੋਨਸ ਹੀ ਅੱਜ ਕੱਲ੍ਹ ਆ ਰਹੇ ਨੇ। ਸੋ ਉਹਦੇ ਤਹਿਤ ਲੱਗ ਰਿਹਾ ਕਿ ਕਾਫੀ ਵੈਲ ਇੰਟਰੈਂਚਡ ਇਹ ਸਾਰਾ ਨੈਟਵਰਕ ਸੀਗਾ ਟਰਾਂਸ ਬਾਰਡਰ। ਔਰ ਜਿਹੜਾ ਇਹ ਸਮਗਲਰ ਹੈਗਾ ਗੁਰਵੀਰ ਏਲੀਅਸ ਗੋਰਾ, ਇਹ ਮਮਦੋਟ ਸੈਕਟਰ ਦਾ ਰਹਿਣ ਵਾਲਾ, ਜੋ ਕਿ ਆਪ ਬਾਰਡਰ ਸੈਕਟਰ ਹੈਗਾ ਫਿਰੋਜ਼ਪੁਰ ਦੇ ਵਿੱਚ। ਉਸ ਤੋਂ ਬਾਅਦ ਅੰਮ੍ਰਿਤਸਰ ਸੈਕਟਰ ਨੂੰ ਯੂਜ਼ ਕਰ ਰਹੇ ਆ, ਉਹ ਐਂਗਲ ਵੀ ਬੜਾ ਇੰਪੋਰਟੈਂਟ ਹੈ ਇਨਵੈਸਟੀਗੇਸ਼ਨ 'ਚ। ਔਰ ਜੋ ਉਹਦੀ ਮੁੱਢਲੀ ਪੁੱਛਗਿੱਛ ਪਤਾ ਲੱਗਿਆ ਕਿ ਕਾਫੀ ਕਟ ਆਊਟਸ ਇਹ ਯੂਜ਼ ਕਰ ਰਹੇ ਸੀਗੇ ਕਿ ਤਾਂ ਕਿ ਡਿਟੈਕਸ਼ਨ ਤੋਂ ਬਚੇ। ਔਰ ਜੇ ਇਹਦੀ ਆਪਾਂ ਪਿਛੋਕੜ ਦੇਖੀਏ ਕਿ ਬਾਰ੍ਹਵੀਂ ਪਾਸ ਆ, ਦੋ ਹਜ਼ਾਰ ਇੱਕੀ ਦਾ ਨੈਸ਼ਨਲ ਹੈਲਥ ਮਿਸ਼ਨ ਦੇ ਵਿੱਚ ਬਤੌਰ ਕੰਟਰੈਕਟ ਡਰਾਈਵਰ ਲੱਗਿਆ ਹੋਇਆ ਸਿਵਲ ਸਰਜਨ ਆਫਿਸ ਫਿਰੋਜ਼ਪੁਰ ਦੇ ਵਿੱਚ, ਔਰ ਉਹਦੇ ਕੋਲ ਫੋਰਚੂਨਰ ਗੱਡੀ ਹੋਣੀ ਐਕਸਪਲੇਨ ਨਹੀਂ ਕੀਤੀ ਜਾ ਸਕਦੀ ਗੱਲ। ਔਰ ਫਾਈਨੈਂਸ਼ੀਅਲ ਐਂਗਲ, ਸਾਰਾ ਟੈਕਨੀਕਲ ਐਂਗਲ ਅਸੀਂ ਦੇਖ ਰਹੇ ਹਾਂ।
ਜੀ ਸਰ, ਇਹਨਾਂ ਦੀ ਗ੍ਰਿਫਤਾਰੀ ਕਿੱਥੋਂ ਹੋਈ? ਕੋਈ ਇੱਥੇ ਜਿਵੇਂ ਕੱਟ ਆਊਟ ਇਹਨਾਂ ਇੱਥੇ ਰੱਖੇ ਸੀਗੇ, ਅੰਮ੍ਰਿਤਸਰ ਸੈਕਟਰ ਨੂੰ ਯੂਜ਼ ਕਰ ਰਹੇ ਸੀ, ਇੱਥੋਂ ਫਿਰ ਲੈ ਕੇ ਜਾਂਦੇ ਸੀ ਜਾਂ ਲੈ ਵੇਚਦੇ ਆਪਣੇ ਏਰੀਆ 'ਚ ਹੀ ਸੀਗੇ ਜਾ ਕੇ?
ਉਧਰ ਹੀ ਆਪਣੇ ਏਰੀਏ ਵੱਲ ਹੀ ਇਹਨਾਂ ਦੀ ਡੈਸਟੀਨੇਸ਼ਨ ਸੀਗੀ ਜੀ। ਇਹ ਅਸੀਂ ਥਾਣਾ ਕੈਂਟ ਦੇ ਵਿੱਚ ਇਹ ਇੰਟਰਸੈਪਟ ਕਰਕੇ ਉੱਥੋਂ ਲੋਹਾਰਕਾ ਰੋਡ ਤੋਂ ਅਰੈਸਟ ਕੀਤੇ ਆ।
ਸਰ, ਇਹ ਇਸ ਦਾ ਇੱਕ ਲਾਭ ਉਠਾਉਣ ਦਾ, ਕਿਉਂਕਿ ਇਹਨਾਂ ਦਾ ਰਿਕਾਰਡ ਫਿਰੋਜ਼ਪੁਰ ਵਾਲੇ ਪਾਸੇ ਹੋਏਗਾ, ਇਹਨਾਂ ਦਾ ਇਹ ਲਾਭ ਲੈਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਅੰਮ੍ਰਿਤਸਰ 'ਚ ਸਾਡਾ ਕੋਈ ਰਿਕਾਰਡ ਨਹੀਂ ਆ, ਉਹਦੇ ਤੁਹਾਡੀ ਟੀਮ ਨੇ ਦੇ ਰਡਾਰ ਤੇ ਚੜ੍ਹ ਗਏ। ਅਦਰਵਾਈਜ਼ ਇਹ ਇਹਨਾਂ ਦਾ ਵੈਲ ਪਲੈਨਡ ਸੀਗਾ ਇਹ ਕੰਮ ਜੀ।
ਬਹੁਤ ਹੀ ਐਡਮਾਇਰੇਬਲੀ ਐਗਜ਼ੀਕਿਊਟ ਮੈਂ ਕਹੂੰਗਾ, ਬਹੁਤ ਹੀ ਵਧੀਆ ਤਰੀਕੇ ਨਾਲ ਐਗਜ਼ੀਕਿਊਸ਼ਨ ਕੀਤੀ, ਇਨਪੁਟ ਨੂੰ ਡਿਵੈਲਪ ਕੀਤਾ, ਇੰਟੈਲੀਜੈਂਸ ਡਿਵੈਲਪ ਕੀਤੀ। Very proud of our team.
Uh sir, ਇਹਨਾਂ ਨੇ ਅਹ, ਇਹਨਾਂ ਦੇ ਕਿੰਨੇ ਸਾਥੀ ਸਾਰੇ ਕਾਰਟੀਕਲ ਚੋਂ ਜੋ ਲੱਗਾ ਪਤਾ? ਔਰ ਇੱਕ ਜੀ ਪਲੀਜ਼।
ਇੱਕ ਸਾਥੀ ਦਾ ਪਤਾ ਲੱਗਿਆ ਜੀ, ਉਹ ਅਸੀਂ ਨਾਮ ਤਾਂ ਨਹੀਂ ਸ਼ੇਅਰ ਕਰ ਰਹੇ because ਅਸੀਂ ਉਹ ਇਸ 'ਚ ਅਰੈਸਟ ਹੋਏਗਾ।
ਸਰ, ਪਹਿਲਾਂ ਕਿਸੇ ਪਰਚਿਆਂ ਦੇ ਵਿੱਚ ਨਾਮਜ਼ਦ ਹੈਗਾ? ਮੰਗਾਇਆ ਰਿਕਾਰਡ ਇਹਦਾ ਫਿਰੋਜ਼ਪੁਰ ਬੰਦੋਂ ਕਿ ਅਜੇ ਅਹ,
ਨਹੀਂ, ਅਜੇ ਨਹੀਂ ਪਤਾ ਲੱਗਿਆ। ਦੇਖੋ, ਜੇ ਹੁੰਦਾ ਬਹੁਤਾ ਤਾਂ ਹੁਣ ਤੱਕ ਡਰਾਈਵਰ ਦੀ ਨੌਕਰੀ ਤੋਂ ਛੁਟਕਾਰਾ ਹੋ ਜਾਂਦਾ ਇਹਦਾ ਜਾਂ ਕੱਢਿਆ ਜਾਂਦਾ, ਡਿਸਮਿਸ ਹੋ ਜਾਣਾ ਸੀ।
ਸਰ, ਇਹ ਡਰੋ ਪਾਕਿਸਤਾਨ ਤੋਂ ਹੀ ਮੰਗਵਾ ਰਹੇ ਸੀ, ਇਹ ਕਨਫਰਮ ਹੈ ਜੀ ਡਰੋਨ?
ਹਾਂਜੀ ਹਾਂ, ਬਿਲਕੁਲ ਉਹੀ ਹੈ ਜੀ।
Thank you ਜੀ। ਤਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਅ, ਜਿਹੜੀ ਵੱਡੀ ਕਾਰਵਾਈ ਅੱਜ ਕੀਤੀ ਹੈ, ਕਿਉਂਕਿ ਨੈਸ਼ਨਲ ਰੂਰਲ ਹੈਲਥ ਮਿਸ਼ਨ ਦੇ ਵਿੱਚ ਕੰਮ ਕਰਦਾ ਡਰਾਈਵਰ ਵਜੋਂ ਤੇ ਅੰਮ੍ਰਿਤਸਰ ਦੀ ਟੀਮ ਦੇ ਔਰ ਸਾਰਾ ਇਹਨਾਂ ਦਾ ਜਿਹੜਾ ਆਪਰੇਸ਼ਨਲ ਏਰੀਆ ਸੀ ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸੀ, ਪਰ ਇਹਨਾਂ ਨੇ ਪਾਕਿਸਤਾਨ ਸੰਪਰਕ ਕੀਤਾ, ਕੋਆਰਡੀਨੇਟਸ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ ਸ਼ੇਅਰ ਕੀਤੇ ਤੇ ਜਿਸ ਟਿਕਾਣੇ ਦੇ ਉੱਤੇ ਦੱਸਿਆ ਗਿਆ ਉਸ ਟਿਕਾਣੇ ਤੋਂ ਪੰਜ ਕਿਲੋ ਸੌ ਗ੍ਰਾਮ ਹੈਰੋਇਨ ਅੰਮ੍ਰਿਤਸਰ ਪੁਲਿਸ ਨੇ ਬਰਾਮਦ ਕੀਤੀ ਹੈ। ਤਾਂ ਅੰਮ੍ਰਿਤਸਰ ਦੇ ਪੁ- ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਸਰ ਨੇ ਦੱਸਿਆ ਕਿ ਇੱਕ ਵੱਡੀ ਕਾਮਯਾਬੀ ਹੈ ਔਰ ਇਸ ਕਾਰਟਲ ਨੂੰ ਹੋਰ ਵੀ ਅਗਲੇ ਦਿਨਾਂ ਦੇ ਵਿੱਚ ਇਸ ਦੀ ਜਾਂਚ ਕੀਤੀ ਜਾਏਗੀ, ਤਹਿ ਤੱਕ ਜਾਇਆ ਜਾਏਗਾ ਔਰ ਹੋਰ ਵੀ ਖੁਲਾਸੇ ਇਸ ਵਿੱਚ ਹੋਣ ਦੀ ਉਮੀਦ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।